ਹਾਂਜੀ, ਮੁੰਡਾ ਆਇਆ ਪਰਦੇਸੋਂ ਕਰਕੇ ਕਮਾਈਆਂ ਤੇ ਗੁਆਂਢੀਆਂ ਦਾ ਚਾਚੇ ਦਾ ਮੁੰਡਾ ਸਾਡੇ ਦਾ, ਚਾਅ ਸਾਰਿਆਂ ਨੂੰ ਬਹੁਤ ਹੈ ਤੇ ਪੂਰੇ ਚਾਅ ਨਾਲ ਹੋ ਰਹੇ ਨੇ ਸ਼ਗਨ। ਠੰਡ 'ਚੋਂ ਆਇਆ ਗਾ, ਗੋਰਾ ਹੋ ਗਿਆ ਠੰਡ 'ਚ। ਚਾਚਾ, ਵਧਾਈਆਂ ਤੈਨੂੰ। ਹੋਰ ਸੁਣਾ।
ਹੋਰ ਬਾਈ, ਠੀਕ ਹੋ?
ਠੀਕ ਹੈ, ਵਧੀਆ। ਲੈ ਭਾਈ, ਮੁੰਡਾ ਆ ਗਿਆ ਪਰਦੇਸਾਂ ਤੋਂ, 3 ਸਾਲਾਂ ਬਾਅਦ ਆਇਆ ਨਾ ਮਿੰਟ।
ਹਾਂ, 3 ਸਾਲ।
ਲੈ ਤਿੰਨੇ ਖੜੇ ਤੁਸੀਂ। ਲਓ ਜੀ, ਤਿੰਨੇ ਪਿਓ ਪੁੱਤ ਨੇ ਤੇ ਇੱਕ ਮੁੰਡਾ ਪਰਦੇਸ ਚੋਂ ਆਇਆ ਤੇ ਇੱਕ ਉਰੇ ਜੌਬ ਕਰਦਾ। ਤੇ ਬਹੁਤ ਬਹੁਤ ਵਧਾਈਆਂ ਜੀ ਤੁਹਾਨੂੰ, ਬਹੁਤ ਚਾਅ ਸਾਨੂੰ ਵੀ। ਲਓ ਜੀ, ਉਹ ਖਾਣ ਪੀਣ ਲਿਆਉਣਗੇ। ਪ੍ਰਾਹੁਣਾ ਸਾਹਿਬ ਬੈਠਾ ਹੁੰਦਾ। ਖਾਓ ਪੀਓ। ਬੰਟੀ ਖੜਾ ਵਾ।
ਮੈਨੂੰ ਵੀ ਆਲਾ ਕਹਿੰਦਾ, ਐਂ ਕਹਿੰਦਾ, ਮੈਂ ਕਰਦਾ ਮੈਂ ਵੀ।
ਆ ਗਿਆ ਜੀ ਆਪਾਂ ਨੂੰ ਵੀ।
ਜਿਹੜਾ ਖਾਂਦਾ ਹੈ। ਹਾਂ।
ਇਹ ਤਾਂ ਦੁਨੀਆ ਨਹੀਂ ਖਾਂਦੀ। ਚਾਅ ਬਥੇਰਾ।
ਹਾਂ।
ਮੁੰਡੇ ਆਏ ਦਾ ਚਾਅ ਬਥੇਰਾ, ਗਏ ਦਾ ਬਥੇਰਾ ਚਾਅ ਸੀਗਾ।
ਹਾਂ।
ਬਹੁਤ ਵਧੀਆ ਹੋ ਜੂਗਾ, ਮਿਲ ਜੂਗਾ। ਕਿਰਪਾ ਕਰੇ ਕਿ ਚਲੋ ਵਿਆਹ ਵੀ ਹੋ ਗਿਆ।
ਹਾਂ। ਬੇਬੇ ਕਹਿੰਦੀ ਰਹੀ ਆਪਾਂ ਨੂੰ।
ਹਾਂ।
ਬਹੁਤ
ਖੁਸ਼ੀ ਦੀ ਗੱਲ ਹੈ ਜੀ।
ਹਾਂ।
ਆਇਆ ਸਾਡਾ ਬਾਹਰੋਂ। ਤੇ ਕਰਾਂਗੇ ਗੱਲਾਂ ਬਾਤਾਂ ਉਹਦੇ ਨਾਲ ਵੀ, ਅੰਦਰ ਬਾਹਰ ਅੰਦਰ ਗਿਆ ਸੀ ਭਾਈ।
ਹਾਂ।
ਰਸਤੇ 'ਚ ਕੋਈ ਤਕਲੀਫ ਤਾਂ ਨਹੀਂ ਆਈ।
ਚਾਚੇ ਦਾ ਬੇਟਾ ਆਇਆ ਬਾਈ, ਸਾਰਿਆਂ ਨੂੰ ਕੇਕ ਖਵਾਏ ਨੇ, ਠੰਡੇ ਪਿਆਏ ਨੇ, ਪੂਰੀ ਫੁੱਲ ਪਾਰਟੀ ਕਰੀ ਆ ਮਾਸੀ ਨੇ। ਮਾਸੀ, ਵਧਾਈਆਂ ਤੈਨੂੰ ਵੀ, ਚਾਚੇ ਨੂੰ ਵਧਾਈਆਂ ਦੇ, ਤੂੰ ਰਹਿ ਗਈ ਹੁਣ।
ਵਧੀਆ ਹੋ ਗਿਆ, ਮਿਲ ਗਿਲ ਜੂਗਾ।
ਵਿਆਹ ਕਰਾਂਗੇ, ਡੀਜੇ ਡੂਜੇ ਲਾਵਾਂਗੇ ਹੁਣ।
ਵਿਆਹ ਦਾ ਚੱਕਾਂਗੇ ਫੱਟੇ। ਚਲੋ, ਖੰਡ ਪਾਠ ਕਰਾਵਾਂਗੇ।
ਠੀਕ ਹੈ।
ਪਹਿਲਾਂ ਗੁਰੂ ਦੀ ਆਗਿਆ ਹੀ ਲਈਏ ਸੱਚੇ।
ਕਰਾਉਣਾ ਹੈਗਾ, ਮੈਂ ਸਿੱਖਿਆ ਹੋਇਆ ਕਿੱਤੇ ਦਾ, ਬਸ ਸੁੱਕੀ ਦਾ ਸੱਟੀ ਆ।
ਲੰਘ ਜਾ ਪੁੱਤ।
ਨਹੀਂ, ਉਹ
ਇਹ ਨੇ ਮੇਰੇ ਗੁਆਂਢ ਦੀਆਂ ਤਾਈਆਂ ਚਾਚੀਆਂ। ਬਸ ਮੈਂ ਤਾਂ ਬੜਾ ਸਾਰਾ ਜਿੰਨਾ ਕਰੇ ਉਨਾ ਮੋਹ ਕਰਦੀਆਂ ਨੇ, ਸਾਰੀਆਂ ਬਹੁਤ ਪਿਆਰ ਕਰਦੀਆਂ ਨੇ। ਬਹੁਤ ਜ਼ਿਆਦਾ ਠੰਡ ਸੀ ਸੋਨੀ।
ਤੈਨੂੰ ਪੰਜਾਬ ਚ ਆ ਕੇ ਕਿਵੇਂ ਲੱਗਿਆ ਹੁਣ?
ਬਾਹਲਾ ਜੀ ਲੱਗ ਗਿਆ।
ਬਹੁਤ ਜੀ ਲੱਗ ਗਿਆ।
ਬੀਬੀ ਇੰਟਰਵਿਊ ਲੈਂਦੀ ਹੈ ਸੋਨੀ ਦੀ।
ਕਿੰਨਾ ਚਿਰ ਰਹੇਗਾ?
ਦੇਖਦੇ ਆ।
ਵਿਆਹ ਕਰਾ ਕੇ ਭੇਜਾਂਗੇ।
ਵਿਆਹ ਕਰਨਾ।
ਵਿਆਹ ਕਰਾ ਕੇ ਫਿਰ ਫੇਰ ਦੇਖਾਂਗੇ।
ਫਿਰ ਦੇਖਾਂਗੇ ਕੀ ਬਣਦਾ।
ਮਹੀਨਾ 2 ਮਹੀਨੇ ਰਹਾਂਗੇ।
ਜੇ ਵਿਆਹ ਨਾ ਕਰੇ ਫਿਰ ਮੈਂ ਦੀਵਾਲੀ ਦੇਖ ਲਵਾਂਗਾ।
ਹਾਂ, ਫਿਰ ਦੀਵਾਲੀ ਦੇਖ, ਮੇਰਾ ਬੇਟਾ ਕਿੰਨਾ ਸਿਆਣਾ। ਹੈਂ? ਤੇ ਜਿੰਨਾ ਮੈਨੂੰ ਤਰਸੇਮ ਨਾਲ ਪਿਆਰ ਹੈ, ਉਨੀ ਇਹ ਬੱਚਿਆਂ ਨਾਲ, ਸਾਡੇ ਆਸ ਗੁਆਂਢ ਨਾਲ, ਸਾਰਿਆਂ ਨਾਲ ਪਿਆਰ।
ਸਾਰੇ ਬੀਬੀ ਕਹਿੰਦੇ ਨੇ।
ਇਹ ਤਾਈ ਕੋਈ ਨਹੀਂ ਕਹਿੰਦਾ, ਬੀਬੀ ਕਹਿ ਕੇ ਬੁਲਾਉਂਦਾ। ਮੇਰਾ ਸੀਨਾ ਠਰ ਜਾਣਾ ਜਦੋਂ ਬੀਬੀ ਕਹਿੰਦੇ ਆ। ਮੈਂ ਵੀਡੀਓ ਕਾਲ ਕਰਦਾ ਵਿਚਾਰਾ।
ਮਹਾਰਾਜ ਤੇਰੇ ਬੱਚਿਆਂ ਨੂੰ ਵੀ ਤਾਰੇ।
ਬਹੁਤ ਸਾਰੀਆਂ ਗੱਲਾਂ ਕਰਦਾ। ਹੁਣ ਇਹਨੂੰ ਦੁੱਕੇ ਆਇਆ ਹੋਇਆਗਾ। ਤੇਰਾ ਦਮ ਵੀ ਲਊਗਾ। ਸਾਡਾ ਕੋਈ ਪ੍ਰੋਗਰਾਮ ਹੋਵੇ, ਸਾਡਾ ਕੋਈ ਖਰਚ ਨਹੀਂ ਹੈਗਾ।
ਮਹਾਰਾਜ ਦਾ ਵੀ ਖਰਚ ਹੈ।
ਠੀਕ, ਠੀਕ ਹੈ।
ਚੰਗਾ, ਮੈਂ ਫੇਰ ਆਊਂ ਅੱਧੀ ਕੁ ਚੰਗਾ।
ਹਾਂਜੀ, ਸਤਿ ਸ੍ਰੀ ਅਕਾਲ ਜੀ, ਇੱਕ ਵਾਰੀ ਫੇਰ ਹਾਜ਼ਰ ਹਾਂ। ਪਹਿਲਾਂ ਤੁਸੀਂ ਵੀਡੀਓ 'ਚ ਦੇਖੀ ਗਿਆ, ਉਹ ਮੁੰਡਾ ਬਾਹਰੋਂ ਆਇਆ ਤੇ ਗੁਆਂਢੀਆਂ ਨਾਲ ਸਾਡੇ ਉਹ ਤੇ ਮੋਹ ਕਰਦੇ ਨੇ, ਛੋਟੇ ਨੇ ਸਾਡੇ ਹੱਥਾਂ 'ਚ ਪਲੇ ਨੇ। ਤੇ ਬੀਬੀ ਨੂੰ ਬੀਬੀ ਬੀਬੀ ਕਰਦੇ, ਸਾਨੂੰ ਬਾਈ ਬਾਈ, ਚਾਚਾ ਚਾਚਾ ਕਰਦੇ ਨੇ ਸਾਰਾ ਦਿਨ। ਤੇ ਅੱਜ ਉਹਨਾਂ ਨੂੰ ਸਪੈਸ਼ਲ ਸੱਦਿਆ, ਕਹਿੰਦੇ ਸਾਡਾ ਆਓ ਵੀ ਬੰਟੀ ਦਾ ਸਵਾਗਤ ਕਰਨਾ ਸੋਨੀ ਦਾ, ਨਾਲੇ ਵੀ ਖਾਣ ਪੀਣ ਨੂੰ ਉਹਨਾਂ ਨੇ ਵਧੀਆ ਖਵਾਇਆ ਸਾਨੂੰ, ਜ਼ਿਆਦਾ ਵਧੀਆ ਇੰਤਜ਼ਾਮ ਕੀਤਾ। ਤੇ ਆਓ ਮਿਲਦੇ ਆ ਤੁਹਾਨੂੰ, ਕੱਖ ਕੰਡਾ ਪਾਉਂਦੇ ਆਪਾਂ, ਬਣੇ ਰਹੋ ਬਲੌਗ ਨਾਲ, ਜਿੰਨਾ ਗੇੜਾ ਗੂੜਾ ਪਾ ਕੇ ਖੇਤੀ ਬੰਨੇ ਦਾ ਮਿਲਦੇ ਆ ਜੀ ਅੱਗੇ। ਹਾਂਜੀ। ਗਲਤ ਭੀੜ ਪੈ ਗਈ। 4:30 ਹੋ ਗਏ ਨਾ, ਹਨਾ ਓਏ? ਲੇਟ ਹੋ ਗਏ ਨਾ। ਚਲੋ ਜੀ, ਨਹਾਤੇ ਧੋਤੇ ਸੋਹਣੇ ਸੋਹਣੇ। ਚਲੋ, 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 ਚਲੋ।
ਚਲੋ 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 ਚਲੋ।
ਚੱਲ। ਦੇਖੋ ਜੀ, ਨਹਾ ਕੇ ਆ ਗਈਆਂ ਮੱਝਾਂ। ਇੱਕ ਹਜੇ ਮੱਝ ਰਹਿ ਗਈ ਵਿੱਚ। ਦੇਖੋ ਜੀ, ਉਹ ਵੀ ਆ ਗਈ, ਆ ਗਈ, ਆ ਗਈ, ਆ ਗਈ, ਆ ਗਈ। ਦੇਖੋ ਜੀ। ਦੇਖੋ ਜੀ, ਕਿ ਮਸਤੀ ਕਰ ਰਹੀਆਂ ਨੇਗੀਆਂ। ਹਜੇ ਜੀ ਇੱਕ ਹੋਰ ਹੈਗੀ, ਉਹ ਹੁੰਦੀ ਆ।
ਜਦੋਂ ਅੱਕ ਦੇ ਉਹ ਫੀਡ ਖਾਈ ਜਾਂਦੀ ਆ।
ਚਲੋ ਚਲੋ ਚਲੋ।
ਇੱਥੇ ਪੈਰ ਤੇ ਮਾਰੀ ਜਾਂਦੀ।
ਦੇਖੋ ਜੀ।
ਚਲੋ। ਦੇਖੋ ਜੀ, ਕਿੰਨੀਆਂ ਸੋਹਣੀਆਂ ਨਿਕਲੇ ਨੇ ਕਾਲੀਆਂ ਕਾਲੀਆਂ, ਜਿਵੇਂ 100 ਗ੍ਰਾਮ ਨਮਾ ਕੇ ਤੇਲ ਲਾਇਆ ਹੁੰਦਾ। ਇਹ ਪਾਣੀ ਬਹੁਤ ਚੰਗਾ ਸਾਡਾ ਜੀ। ਬਹੁਤ ਸੋਹਣੀਆਂ ਮੈਸਾਂ ਨਿਕਲਦੀਆਂ ਨੇ ਜਮਾਂ ਬਿਲਕੁਲ। ਇਹਨਾਂ ਕਹਿੰਦਾ ਲਾਈਟ ਭੱਜ ਗਈ ਆਹ ਘਰ ਵਾਲੀ, ਪੱਖੇ ਬੰਦ ਹੋ ਗਏ। ਖੇਤ ਵਾਲੀ ਲਾਈਟ ਤਾਂ ਚੱਲ ਰਹੀ ਹੈ ਜੀ, ਘਰ ਵਾਲੀ ਲਾਈਟ ਭੱਜ ਗਈ। ਠੰਡੇ ਠੰਡੇ ਬਰਫ਼ ਵਰਗੇ ਹੋਏ ਪਏ ਨੇ।
ਦੇਖੋ ਜੀ, ਕਿਵੇਂ ਮਸਤੀ ਕਰਦੇ ਨੇ।
ਹਾਂ, ਮੈਂ ਡੰਡਾ ਰੱਖਿਆ ਕਰੂੰ, ਨਾਸਾਂ ਦੇ ਮਾਰਿਆ ਕਰੂੰ ਫਿਰ।
ਤੇ ਦੇਖੋ ਜੀ, ਮੋਟਰ ਚੱਲੀ ਜਾਂਦੀ ਆ, ਤਾਜ਼ੇ ਤਾਜ਼ੇ ਪਾਣੀ ਨਾਲ ਨਹਾ ਲਈਆਂ ਮੱਝਾਂ। ਚਲੋ ਹੁਣ ਲਾਈਟ ਵੀ ਆ ਜਾਂਦੀ ਹੈਗੀ। ਗੰਨੇ ਦੇਖੋ ਜੀ ਆਪਣੇ।
ਹਾਂਜੀ, 5:30 ਹੋ ਚੁੱਕੇ ਨੇ ਹੁਣ। ਪਾਣੀ ਧਾਣੀ ਪਿਆ ਚੁੱਕੇ ਉਹਨਾਂ ਨੂੰ ਆਪਾਂ। ਪਾਣੀ ਪਿਆ ਕੇ ਧਾਰਾਂ ਕੱਢਣ ਲੱਗਦੇ। ਹੁਣ ਲਾਈਟ ਵੀ ਆ ਗਈ, ਲਾਈਟ ਬਹੁਤ ਘੱਟ ਆਉਂਦੀ ਆ, ਹੁਣ ਕੱਟ ਬਹੁਤ ਲੱਗਦੇ ਨੇ। ਸਵੇਰੇ ਬਹੁਤ ਗਰਮੀ, ਧਾਰਾਂ ਚੋਈਆਂ, ਬਹੁਤ ਖਿਆਈ ਆਈ। ਹਨੇਰੇ ਉੱਠ ਖੜਦੇ ਆ, ਫੇਰ ਪੈ ਗਏ, ਫੇਰ ਤੇ ਇਹਨਾਂ ਨੂੰ ਜੋਤਰੀ ਨੂੰ ਚਾਹ ਕਰਕੇ ਪੜਨ ਲਾਤਾ ਇਹਨਾਂ ਨੂੰ। 4:30 ਵਜੇ ਇਹ ਠਾਤਰੀ ਮੈਂ ਪੜ੍ਹ ਲਓ ਭਾਈ। ਐਂ ਕਰਦੇ ਕਰਦੇ 6 ਵਜੇ ਫਿਰ ਦਿਨ ਚੜ੍ਹੇ ਦੇਖਣ ਲੱਗਿਆ ਜੀ। ਫੇਰ ਧਾਰਾਂ ਚੋਈਆਂ ਨੇ। ਲਾਈਟ ਬਿਨਾਂ ਬਹੁਤ ਪ੍ਰੋਬਲਮ ਆਉਂਦੀ ਹੈ, ਲਾਈਟ ਭੱਜ ਜਾਂਦੀ ਹੈ ਜੀ ਰਾਤ ਨੂੰ, ਨਾਲ ਦਿਨੇ ਕੱਟ ਬਹੁਤ ਲੱਗਦੇ ਨੇ। ਚਲੋ ਜੀ, ਕੱਢਦੇ ਆ ਧਾਰਾਂ ਹੁਣ। ਚਲੋ ਤਾਂ ਖਾਲੀ ਬੋਰੀ ਚ ਪਾ ਲਾ ਪੁੱਤ।
ਇਹ ਚੋਂ ਕਿਉਂ ਨਹੀਂ?
ਇਹ ਹੁਣ ਭਿਉਂਦੇ ਨੇ ਗਾਈ ਨੂੰ, ਗਾਈ ਨੂੰ ਭਿਉਂਦੇ ਨੇ। ਇਹਨੂੰ ਨਹੀਂ ਪਾਇਆ ਜੀ।
ਕੱਟਾ ਖੁੱਲ੍ਹਾ ਭੁੱਲ ਗਿਆ ਜੀ, ਬੰਨ੍ਹਣਾ ਭੁੱਲ ਗਏ ਨਹੀਂ ਦੂਰੋਂ।
ਅੱਛਾ ਜੀ।
ਐਨ ਬਾਅਦ ਚੁੰਗ ਗਿਆ ਹੋਵੇ। ਜੇ ਕਰਮਾਂ ਚ ਦੁੱਧ ਰਲਿਆ ਹੋਵੇ ਤਾਂ ਚੁੰਗਿਆ ਨਹੀਂ ਹੋਣਾ। ਬੰਦਾ ਨਹੀਂ, ਮੈਂ ਚੁੰਗ ਗਿਆ ਕਿ ਫਿਰ ਚੁੰਗਿਆ ਨਹੀਂ। ਦੋ ਤਾਂ ਇਹਨਾਂ ਦਿੱਤਾ ਕਰ, ਦੋ ਪੀੜ੍ਹੀਆਂ ਰਹਿ ਗਈਆਂ ਆਪਣੇ ਕੋਲੇ। ਪਹਿਲਾਂ ਮੈਥੋਂ ਟੁੱਟ ਗਈ, ਇਹਦੀ ਵਾਰੀ ਆ ਗਈ ਹੁਣ।